ਬੁਰੇ ਦਾ ਭਲਾ ਕਰ ਫਰੀਦਾ, ਬੁਰੇ ਦਾ ਭਲਾ ਕਰ।
ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹ ਭਗਤੀ ਦਾਨ ਦਿੰਦੇ ਨੇ ਕਾਹਦਾ ਜੀ? ਭਗਤੀ ਦਾ। ਤੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨ ਦਾ ਯਤਨ ਕਰਦੇ। ਬਾਬਾ ਸ਼ੇਖ ਫਰੀਦ ਜੀ ਦਾ ਜਨਮ ਮੁਲਤਾਨ ਸ਼ਹਿਰ ਦੇ ਵਿੱਚ ਪਿੰਡ ਕੋਠੀਵਾਲ ਪਿੰਡ ਦੇ ਵਿੱਚ ਹੋਇਆ। ਜਮਾਲੂਦੀਨ ਸੁਲੇਮਾਨ ਦੇ ਘਰ ਪਿਤਾ ਔਰ ਮਾਤਾ ਮਰੀਅਮ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਉਹਨਾਂ ਦੀ ਕੁੱਖ ਤੋਂ ਬਾਬਾ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਹੁੰਦਾ। ਜੀਵਨ ਸੋਲਾਂ ਸਾਲ ਦੀ ਉਮਰ ਦੇ ਵਿੱਚ ਬਾਬਾ ਫਰੀਦ ਜੀ ਹੱਜ ਕਰਦੇ ਨੇ, ਮੱਕੇ ਦੀ ਜ਼ਿਆਰਤ ਕਰਦੇ ਨੇ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ, ਮਾਂ ਬਾਪ ਦੀ ਬਿਰਤੀ ਦਾ ਅਸਰ ਬੱਚੇ ਉੱਪਰ ਹੁੰਦਾ ਹੈ। ਹਾਲਾਂਕਿ ਚਲੋ ਇੱਕ ਸਾਖੀ ਵੀ ਨਾਲ ਜੁੜਦੀ, ਮੈਂ ਉਹਦਾ ਵੀ ਹਵਾਲਾ ਦੇਵਾਂਗਾ। ਹੁਣ ਜਿਹਦੀ ਕੁੱਲ, ਜਿਹਦਾ ਖਾਨਦਾਨ ਹੀ ਹਜ਼ਰਤ ਮੁਹੰਮਦ ਸਾਹਿਬ ਦੇ ਨਾਲ ਸੰਬੰਧ ਰੱਖ ਰਿਹਾ ਹੈ, ਉਹਨਾਂ ਦੇ ਇਸਲਾਮ ਧਰਮ ਦੇ ਖਲੀਫਿਆਂ ਦੇ ਨਾਲ ਸੰਬੰਧ ਰੱਖ ਰਿਹਾ ਹੈ। ਹਜ਼ਰਤ ਉਮਰ ਦੀ ਗੱਲ ਕਰ ਲਈਏ, ਪਿਤਾ ਜਮਾਲੁਦੀਨ ਸੁਲੇਮਾਨ ਉਹਨਾਂ ਨਾਲ ਸੰਬੰਧ ਰੱਖਦੇ ਨੇ, ਇਹ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ ਨੇ। ਤੇ ਮਾਂ ਦਾ ਸੰਬੰਧ ਵੀ ਹਜ਼ਰਤ ਅਲੀ ਦੇ ਜਿਹੜੇ ਅੱਗੇ ਖਾਨਦਾਨ ਦੇ ਵਿੱਚੋਂ ਸੈਯਦ ਸ਼ਾਹ ਅਬਦੁੱਲਾ ਜੀ ਦੀ ਲੜਕੀ ਦਾ ਜ਼ਿਕਰ ਮਾਤਾ ਮਰੀਅਮ ਦਾ ਵੀ ਆਉਂਦਾ ਹੈ ਕਿ ਉਹਨਾਂ ਦਾ ਸੰਬੰਧ ਧਾਰਮਿਕ ਬਿਰਤੀ ਸਾਰੀ ਚੱਲਦੀ ਪਈ। ਮਾਂ ਨੂੰ ਸਵਾਲ ਕਰਦਾ ਬਾਬਾ ਫਰੀਦ ਛੋਟੀ ਜਿਹੀ ਉਮਰ ਦੇ ਵਿੱਚ। ਬਾਬਾ ਫਰੀਦ ਜੀ ਕਹਿੰਦੇ, ਮਾਂ ਬੰਦਗੀ ਕੀਤਿਆਂ ਰੱਬ ਕੀ ਦਿੰਦਾ ਹੈ? ਮਾਂ ਕਹਿੰਦੀ, ਬੇਟਾ ਬੰਦਗੀ ਕਰਿਆ ਕਰ। ਤੇ ਮਾਂ ਕਹਿੰਦੀ, ਬੇਟਾ ਸ਼ੱਕਰ ਦੇਵੇਗਾ। ਹੁਣ ਇਹਦੇ ਅਰਥ ਦੂਜੇ ਵੀ ਲੈ ਲਓ ਕਿ ਸ਼ੱਕਰ ਭਾਵ ਅੰਦਰ ਵੀ ਸ਼ੱਕਰ ਆਵੇਗੀ, ਮਿਠਾਸ ਆਵੇਗੀ। ਸ਼ੱਕਰ ਗੰਜ ਵੀ ਬਾਬਾ ਫਰੀਦ ਜੀ ਨੂੰ ਕਿਹਾ ਗਿਆ, ਇਸੇ ਕਰਕੇ ਕਿਹਾ ਗਿਆ ਕਿ ਉਹ ਗੰਜ ਦੇ ਖਜ਼ਾਨੇ ਭਾਵ ਖਜ਼ਾਨਾ ਸ਼ੱਕਰ ਦੇ ਖਜ਼ਾਨੇ, ਮਿਠਾਸ ਦੇ ਖਜ਼ਾਨੇ ਸਨ। ਮਿਠਾਸ ਦੇ ਖਜ਼ਾਨੇ ਭਾਵ ਇੰਨੀ ਮਿਠਾਸ ਸੀ ਕਿ ਇਤਿਹਾਸ ਇਹ ਗੱਲ ਕਹਿੰਦਾ ਗੁਰੂ ਪਿਆਰ ਵਾਲਿਓ ਕਿ ਓਨੀ ਕੱਟੜਤਾ, ਓਨੀ ਜ਼ਬਰ ਦੇ ਨਾਲ, ਜ਼ੁਲਮ ਦੇ ਨਾਲ, ਧੱਕੇ ਦੇ ਨਾਲ ਔਰੰਗਜ਼ੇਬ ਮੁਸਲਮਾਨ ਨਹੀਂ ਬਣਾ ਸਕਿਆ ਲੋਕਾਂ ਨੂੰ, ਜਿੰਨੀ ਬਾਬਾ ਫਰੀਦ ਜੀ ਦੀ ਮਿਠਾਸ ਨੇ, ਉਹਨਾਂ ਦੇ ਜੀਵਨ ਨੇ, ਉਹਨਾਂ ਦੀ ਛੋਹ ਨੂੰ ਪ੍ਰਾਪਤ ਕਰਕੇ ਲੋਕਾਂ ਨੇ ਇਸਲਾਮ ਧਰਮ ਧਾਰਨ ਕੀਤਾ। ਹਾਲਾਂਕਿ ਚਿਸ਼ਤੀ ਸਿਲਸਿਲੇ ਨਾਲ ਸੰਬੰਧ ਰੱਖਦੇ ਸਨ ਬਾਬਾ ਫਰੀਦ ਜੀ।
ਸੂਫੀ ਫਕੀਰ ਸਨ। ਸੂਫ ਉਹਨਾਂ ਨੂੰ ਕਿਹਾ ਜਾਂਦਾ ਸੀ ਜਿਨ੍ਹਾਂ ਨੇ ਸਿੰਪਲ ਜਿਹੇ ਕੱਪੜੇ, ਪਹਿਰਾਵਾ, ਚਿੱਟੇ ਰੰਗ ਦਾ ਖੱਦਰ ਦਾ ਕੁੜਤਾ ਪਹਿਨਿਆ, ਸੂਫ ਦੇ ਕੱਪੜੇ ਜਿਹੜੇ ਪਾਉਂਦੇ ਸਨ। ਬਖਤਿਆਰ ਕਾਕੀ ਜੀ ਇਹਨਾਂ ਦੇ ਮੁਰਸ਼ਿਦ ਸਨ, ਉਹਨਾਂ ਦੇ ਚੇਲੇ ਸਨ, ਉਹਨਾਂ ਦੇ ਮੁਰੀਦ ਬਣੇ ਸਨ। ਸੋਲਾਂ ਸਾਲ ਦੀ ਉਮਰ ਦੇ ਵਿੱਚ ਹੱਜ ਕਰਦੇ ਨੇ। ਮਾਂ ਕਹਿੰਦੀ ਹੈ ਕਿ ਬੇਟਾ, ਅਕਾਲ ਪੁਰਖ ਵਾਹਿਗੁਰੂ ਉਹ ਅੱਲਾ ਸ਼ੱਕਰ ਦੇਵੇਗਾ। ਤੇ ਹਰ ਰੋਜ਼ ਬੰਦਗੀ ਕਰਦੇ ਨੇ। ਹਾਲਾਂਕਿ ਬਚਨ ਇੱਕ ਇਹ ਵੀ ਆਉਂਦਾ ਹੈ ਬਾਬਾ ਫਰੀਦ ਜੀ ਦਾ, ਮੈਂ ਤਾਂ ਇਹ ਗੱਲ ਕਹਿੰਦਾ ਪਿਆ ਕਿ ਕੁਝ ਬਾਣੀ ਦੇ ਵਿੱਚੋਂ ਹਵਾਲੇ ਦੇ ਕੇ ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮੱਝ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਸ਼ੱਕਰ ਬੜੀ ਮਿੱਠੀ ਹੈ, ਦੁੱਧ ਆਪਣੇ ਆਪ ਦੇ ਵਿੱਚ ਬੜਾ ਮਿਠਾਸ ਵਾਲਾ ਹੈ। ਤੇ ਬਾਬਾ ਵੀ ਫਰੀਦ ਜੀ ਕਹਿੰਦੇ ਨੇ ਤਮਾਮ ਪਦਾਰਥ ਮਿੱਠੇ ਨੇ, ਔਰ ਇਹ ਦੁਨੀਆ ਦੇ ਲੋਕੋ, ਜਿਸ ਦਿਨ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦਾ ਰਸ ਆਇਆ ਨਾ, ਉਸ ਦਿਨ ਦੁਨੀਆ ਦੇ ਤਮਾਮ ਰਸ ਫਿੱਕੇ ਪੈ ਗਏ। ਇਹਨੂੰ ਫਰੀਦ ਜੀ ਹੱਜ ਕਰਦੇ ਪਏ ਨੇ। ਔਰ ਉਹ ਬਾਬਾ ਫਰੀਦ ਜੀ ਜਿਨ੍ਹਾਂ ਦੇ ਬਾਣੀ ਦੇ ਵਿੱਚ ਇਹ ਬੋਲ ਆਉਂਦੇ ਨੇ ਕਿ ਬੰਦਿਆ ਤੂੰ ਮਿੱਠਾ ਬੋਲ, ਤੂੰ ਪਿਆਰ ਦੇ ਨਾਲ ਬੋਲ, ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ। ਬਾਬਾ ਫਰੀਦ ਜੀ ਕਹਿੰਦੇ ਪਏ ਨੇ। ਵੇਖੋ, ਮੈਂ ਬੋਲੀ ਦੀ ਗੱਲ ਕਰਦਾ ਕਿ ਮਿਠਾਸ ਬੜੀ ਸੀ ਸ਼ਖਸੀਅਤ ਉਹਨਾਂ ਦੀ, ਬੜੀ ਮਿਠਾਸ ਵਾਲੀ, ਬੜੀ ਨਿਮਰਤਾ ਬੜੀ, ਬੜੀ ਸਹਿਣਸ਼ੀਲਤਾ ਵਾਲੀ, ਔਰ ਬੜਾ ਸਾਦਾ ਖਾਣਾ, ਬੜਾ ਸਾਦਾ ਪਹਿਨਣਾ। ਜਦੋਂ ਬਾਣੀ ਅਸੀਂ ਪੜ੍ਹਦੇ ਹਾਂ ਉਹਦੇ ਵਿੱਚ ਵੇਖਿਓ ਤੁਸੀਂ ਇਹੀ ਆਏਗਾ ਕਿ ਸਹਿਣਸ਼ੀਲਤਾ, ਦੁਨਿਆਵੀ ਲਾਲਚ ਤੋਂ ਉੱਪਰ ਉੱਠਣਾ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਸ ਰੱਖਣੀ। ਜਿਵੇਂ ਜਿਨ੍ਹਾਂ ਨੂੰ ਬਾਣੀ ਚ ਕਿਹਾ ਗਿਆ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਕਿੰਨਾ ਪਿਆਰ ਹੋਵੇਗਾ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ ਰਤੇ ਇਸ਼ਕ ਖੁਦਾਏ, ਉਹ ਰੂਹ ਕਿੰਨੀ ਰੰਗ ਰਤੜੀ ਹੋਵੇਗੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਬਾਬਾ ਫਰੀਦ ਜੀ ਕਹਿੰਦੇ ਉਹ ਧਰਤੀ ਤੇ ਭਾਰ ਨੇ ਜਿਨ੍ਹਾਂ ਨੇ ਕਦੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਹੀ ਨਹੀਂ ਪਾਇਆ, ਕਦੇ ਯਤਨ ਹੀ ਨਹੀਂ ਕੀਤਾ ਪਾਉਣ। ਬਾਣੀ ਦੇ ਵਿੱਚ ਇੱਕ ਬਚਨ ਹੈ ਕਿ ਕਿੰਨੀ ਮਿਠਾਸ ਭਰੀ ਜੀਭ ਹੋਏਗੀ। ਉਹ ਖੁਦ ਕਹਿੰਦੇ ਪਏ ਨੇ, ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ ਬੰਦਿਆ। ਇੱਕ ਗੱਲ ਯਾਦ ਰੱਖੀ, ਕਦੇ ਵੀ ਕਿਸੇ ਨੂੰ ਕੌੜਾ ਬੋਲ ਨਾ ਬੋਲੀ, ਕਿ ਸਾਰਿਆਂ ਦੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਪਿਆ। ਤੇ ਮਾਫ਼ ਕਰਿਓ ਮੈਨੂੰ ਕਹਿਣ ਦਿਓ, ਜਿਹੜੇ ਤੋੜਨ ਵਾਲੇ ਨੇ ਉਹ ਖੁਦ ਵੀ ਕਦੇ ਜੁੜ ਨਹੀਂ ਸਕਦੇ, ਉਹ ਖੁਦ ਵੀ ਜੁੜ ਨਹੀਂ ਸਕਦੇ।
ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ, ਹਿਆਹੂ ਨਾ ਕਹਿੀ ਠਾਏ ਮਾਣਕ ਸਭ ਅਮੋਲਵੇ। ਇਹ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਹਿਰਦਿਆਂ ਨੂੰ ਕਦੇ ਵੀ ਤੋੜੋ ਨਾ। ਅਸੀਂ ਆਸਾ ਕੀ ਵਾਰ ਪੜ੍ਹਦੇ ਹਾਂ। ਆਸਾ ਦੀ ਵਾਰ ਦੇ ਵਿੱਚ ਇੱਕ ਬਚਨ ਆਉਂਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਉਹ ਕਹਿੰਦੇ ਨੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਜਦੋਂ ਫਿੱਕਾ ਬੋਲਾਂਗੇ ਨਾ, ਉਦੋਂ ਕੱਲੀ ਜੀਭ ਫਿੱਕੀ ਨਹੀਂ ਬੋਲਦੀ। ਹਾਲਾਂਕਿ ਚਲੋ ਬਾਣੀ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ ਜੋ ਕੁਝ ਬੰਦੇ ਦੇ ਅੰਦਰ ਹੈ ਜੀ, ਉਹ ਜੀਭ ਦੇ ਵਿੱਚ ਆਏਗਾ। ਜੈਸੀ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਹਾ ਕੋਈ ਕਰੇ ਵਿਚਾਰਿਆ। ਜੇਕਰ ਅੰਦਰ ਕ੍ਰੋਧ ਹੈ ਤੇ ਜੀਭ ਕਦੇ ਮਿੱਠੇ ਨਹੀਂ ਬੋਲ ਸਕਦੀ। ਜੇਕਰ ਅੰਦਰ ਈਰਖਾ ਦੀ ਅੱਗ ਭਰੀ ਹੈ ਤੇ ਜੀਭ ਵੀ ਈਰਖਾ ਵਾਲੇ ਸ਼ਬਦ ਬੋਲੇਗੀ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਫਿੱਕੋ ਫਿੱਕੀ ਸੱਦੀਐ ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੁੱਟੀਐ ਮੋਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ। ਮੂੰਹ ਦੇ ਉੱਪਰ ਥੁੱਕਾਂ ਪੈਂਦੀਆਂ ਨੇ ਜਿਹੜੇ ਫਿੱਕੇ ਬੋਲ ਬੋਲਦੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਦੇ ਫਿੱਕਾ ਨਾ ਬੋਲ। ਬਾਬਾ ਫਰੀਦ ਜੀ ਦੀ ਸ਼ਖਸੀਅਤ ਬੜੀ ਮਿਠਾਸ ਵਾਲੀ ਸੀ। ਜਦੋਂ ਅਸੀਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜ਼ਿਕਰ ਕਰਦੇ ਹਾਂ, ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਮਾਤਾ ਖੀਵੀ ਜੀ ਨੂੰ ਬੜੀ ਸੰਘਣੀ ਛਾਂ ਕਿਹਾ ਗਿਆ ਹੈ। ਕਿਉਂ? ਮਾਤਾ ਖੀਵੀ ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਂ ਪਤਰਾਲੀ। ਬੜੀ ਛਾਂ ਸੰਘਣੀ ਹੈ ਮਾਤਾ ਖੀਵੀ ਜੀ ਦੀ। ਜਿਵੇਂ ਇੱਕ ਰੁੱਖ ਦੀ ਬੜੀ ਛਾਂ ਸੰਘਣੀ ਹੁੰਦੀ ਹੈ, ਉਹਦੇ ਹੇਠਾਂ ਬੈਠਿਆਂ ਸਾਰਿਆਂ ਨੂੰ ਸਕੂਨ ਮਿਲਦਾ ਹੈ, ਸੁੱਖ ਮਿਲਦਾ ਹੈ, ਆਰਾਮ ਮਿਲਦਾ ਹੈ। ਬਾਣੀ ਸੱਤਾ ਬਲਵੰਡ ਜੀ ਭਾਈ ਸਾਹਿਬ ਕਹਿੰਦੇ ਨੇ ਕਿ ਮਾਤਾ ਖੀਵੀ ਜੀ ਦੀ ਸ਼ਖਸੀਅਤ ਇੰਨੀ ਮਿੱਠੀ, ਇੰਨੀ ਮਿਠਾਸ ਵਾਲੀ, ਇੰਨੀ ਨਿਮਰਤਾ ਵਾਲੀ, ਇੰਨਾ ਜੀਵਨ ਸਾਦਾ ਕਿ ਉਹਨਾਂ ਦੇ ਕੋਲ ਬੈਠਿਆਂ ਹਰੇਕ ਨੂੰ ਖੁਸ਼ੀ ਮਿਲਦੀ ਸੀ, ਸਕੂਨ ਮਿਲਦਾ ਸੀ। ਉਹਨੂੰ ਮਿਲੇਗਾ ਜਿਹੜਾ ਖੁਦ ਸਕੂਨ ਵਾਲਾ ਹੋਵੇਗਾ, ਖੁਦ ਮਿਠਾਸ ਵਾਲਾ ਹੋਵੇਗਾ। ਕਿਸੇ ਕੋਲੋਂ ਮਿਠਾਸ ਤੇ ਫੇਰ ਹੀ ਮਿਲੇਗੀ ਨਾ ਜੇਕਰ ਮਿਠਾਸ ਹੋਵੇਗੀ। ਤੇ ਭਾਈ ਸਾਹਿਬ ਭਾਈ ਸੱਤਾ ਬਲਵੰਡ ਜੀ ਕਹਿੰਦੇ ਨੇ ਕਿ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਉਹ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੇ ਨੇ ਔਰ ਪ੍ਰਸ਼ਾਦਾ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਨੇ। ਬੜੀ ਮਿਠਾਸ ਵਾਲੀ ਸਨ ਮਾਤਾ ਖੀਵੀ। ਬਾਬਾ ਫਰੀਦ ਜੀ ਦੇ ਪ੍ਰਥਾਏ ਇਤਿਹਾਸਕਾਰ ਕਹਿੰਦੇ ਨੇ ਕਿ ਬੜਾ ਜੀਵਨ ਮਿੱਠਾ ਮਿਠਾਸ ਵਾਲਾ ਔਰ ਜਿਹੜਾ ਸਹਿਨਸ਼ੀਲਤਾ ਦੇ ਸਹਿਨਸ਼ੀਲਤਾ ਦੇ ਨਾਲ ਭਰਿਆ ਹੋਇਆ। ਜਦੋਂ ਬਾਣੀ ਦੇ ਨਾਲ ਜੁੜ ਕੇ ਗੱਲਾਂ ਕਰਦੇ ਨੇ ਬਾਬਾ ਫਰੀਦ ਜੀ, ਹਾਲਾਂਕਿ ਜੀਵਨ ਕਿੰਨਾ ਸਾਦਗੀ ਵਾਲਾ ਕਿ ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਭਾਵ ਕੀ ਕਿ ਹੱਕ ਸੱਚ ਦੀ ਕਮਾਈ ਕਰਨ ਵਾਲੇ ਬਾਬਾ ਫਰੀਦ ਜੀ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਕਿੰਨਾ ਸਾਦਾ ਭਰਾ ਜੀਵਨ, ਕਿੰਨਾ ਸਕੂਨ ਵਾਲਾ ਜੀਵਨ ਬਾਬਾ ਫਰੀਦ ਜੀ ਦਾ ਹੋਵੇਗਾ। ਉਹਨਾਂ ਨੇ ਆਪਣੇ ਜੀਵਨ ਦੀਆਂ ਕੁਝ ਝਲਕੀਆਂ ਬਾਣੀ ਦੇ ਵਿੱਚ ਉਹਨਾਂ ਦੇ ਮਿਲ ਜਾਂਦੀਆਂ ਨੇ।
ਤੇ ਕਿੰਨੀ ਬਿਰਤੀ ਹੋਵੇਗੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦੀ ਕਿ ਬਾਬਾ ਫਰੀਦ ਜੀ ਕਹਿੰਦੇ ਪਏ ਨੇ ਕਿ ਅਕਾਲ ਪੁਰਖ ਵਾਹਿਗੁਰੂ ਤੂੰ ਬਖਸ਼ਿਸ਼ ਕਰ, ਤੂੰ ਬਖਸ਼ਿਸ਼ ਕਰ, ਰਹਿਮਤ ਕਰ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਢੇ ਕਾਗ। ਦੇਖੋ ਕਿੰਨੀ ਬਿਰਤੀ ਜੁੜੀ ਹੋਵੇਗੀ, ਕਿੰਨਾ ਪ੍ਰੇਮ ਹੋਵੇਗਾ ਕਿ ਅਕਾਲ ਪੁਰਖ ਵਾਹਿਗੁਰੂ ਤੂੰ, ਇਹ ਜਿਹੜੀ ਪੰਕਤੀ ਆਉਂਦੀ ਹੈ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਬਾਬਾ ਫਰੀਦ ਜੀ ਕਹਿੰਦੇ ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਢੇ ਕਾਗ। ਐ ਅਕਾਲ ਪੁਰਖ ਵਾਹਿਗੁਰੂ ਹੁਣ ਤੇ ਬਖਸ਼ਿਸ਼ ਕਰ, ਹੁਣ ਤੇ ਰਹਿਮਤ ਕਰ। ਹਾਲਾਂਕਿ ਇਹਦੇ ਅਰਥ ਜਿਹੜੇ ਨੇ ਉਹ ਡੂੰਘਿਆਈ ਦੇ ਵਿੱਚ ਵੀ ਲਓਗੇ ਕਿ ਵਿਕਾਰ ਜਿਹੜੇ ਨੇ ਇਹ ਦਿਨੋਂ ਦਿਨ ਸਰੀਰ ਨੂੰ ਖਾਂਦੇ ਪਏ ਨੇ, ਦਾਤਾ ਤੂੰ ਬਖਸ਼ਿਸ਼ ਕਰ, ਤੂੰ ਰਹਿਮਤ ਕਰ, ਮੇਰਾ ਹਾਲ ਦੇਖ, ਅਜੇ ਸੋ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਤੂੰ ਰਹਿਮਤ ਕਰ, ਦਰਸ਼ਨ ਦੇ, ਦੀਦਾਰ ਦੇ। ਕਾਗਾ ਕਰਗਟ ਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ। ਕਿੱਡੀ ਵੱਡੀ ਗੱਲ ਕਹਿ ਦਿੱਤੀ। ਹਾਲਾਂਕਿ ਇਹਦੇ ਬਾਹਰੀ ਅਰਥ ਵੀ ਕਰੋਗੇ ਕਿ ਲੋਕ ਤਸਵੀਰ ਵੀ ਬਣਾਈ ਜੀ ਕਈਆਂ ਨੇ ਕਿ ਕਾਗ ਜਿਹੜੇ ਨੇ ਉਹ ਮਾਸ ਚੁੰਝਦੇ ਪਏ ਨੇ, ਨੋਚਦੇ ਪਏ ਨੇ, ਤੇ ਦੋ ਅੱਖਾਂ ਦਾ ਅਸੀਂ ਦੇਖਦੇ ਹਾਂ ਕਿ ਹੱਥਾਂ ਦੇ ਨਾਲ ਉਂਗਲਾਂ ਕੀਤੀਆਂ ਨੇ ਕਿ ਕਾਵਾਂ ਨੂੰ ਕਹਿੰਦੇ ਪਏ ਨੇ। ਚਲੋ ਬਾਹਰੀ ਅਰਥ ਲੈ ਲਓ, ਚਾਹੇ ਅੰਤਰੀ ਵਿਕਾਰਾਂ ਦੇ ਅਰਥ ਲੈ ਲਓ, ਪਰ ਖੇਡ ਤੇ ਅੰਦਰ ਦੀ ਖਿੱਚਦੀ ਹੈ ਨਾ ਕਿ ਕਾਗਾ ਕਰਗਟ ਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ, ਅਜੇ ਪਿਰ ਨੂੰ ਵੇਖਣ ਦੀ ਆਸ ਹੈ। ਇਹ ਦੋ ਨੈਣਾ ਮੇਰੇ ਛੂਹੋ ਨਾ, ਇਹਨਾਂ ਅੱਖਾਂ ਦੇ ਨਾਲ ਮੈਂ ਉਸ ਆਪਣੇ ਸਾਹਿਬ ਦੇ, ਉਸ ਮਾਲਕ ਦੇ ਦਰਸ਼ਨ ਕਰਨੇ ਨੇ। ਬਾਬਾ ਫਰੀਦ ਜੀ ਕਹਿੰਦੇ ਪਏ। ਕਾਗਾ ਚੂੰਡ ਨਾ ਪਿੰਜਰਾ, ਬਾਬਾ ਫਰੀਦ ਜੀ ਕਹਿੰਦੇ ਪਏ ਨੇ। ਵਸੇ ਤਾਂ ਉੱਡਰ ਜਾਹੇ, ਜਿਤ ਪਿੰਜਰਾ ਮੇਰਾ ਸਹੁ ਵਸੈ। ਇਹ ਜਿਸ ਪਿੰਜਰ ਦੇ ਵਿੱਚ, ਜਿਸ ਸਰੀਰ ਦੇ ਵਿੱਚ ਮੇਰਾ ਸਹੁ ਵਸਦਾ ਏ, ਮਾਸ ਨਾ ਤਿੱਦੂ ਖਾਏ। ਇਹ ਸਾਰੀ ਬਿਰਤੀ ਭਾਵਨਾ ਵਾਲੀ ਹੈ, ਪਿਆਰ ਵਾਲੀ ਹੈ, ਬੰਦਗੀ ਵਾਲੀ ਹੈ। ਇੱਕ ਨਾਲ ਹੋਰ ਮੈਂ ਹਵਾਲਾ ਦੇ ਕੇ ਜ਼ਿਕਰ ਕਰਾਂਗਾ ਕਿ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਪਾਟ ਪਟੋਲਾ ਧਜ ਕਰੀ ਕੰਬਲੀ ਪਹਿਰੇ। ਬਾਬਾ ਫਰੀਦ ਜੀ ਜ਼ਿਕਰ ਕਰਦੇ, ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ। ਐ ਮੈਂ ਆ ਜਿਹੜੇ ਪਹਿਰਾਵਾ ਮੈਂ ਪਹਿਨਿਆ ਹੋਇਆ, ਮੈਂ ਪਾੜ ਕੇ ਸੁੱਟ ਦੇਵਾਂ, ਮੈਂ ਉਹ ਪਹਿਰਾਵਾ ਧਾਰਨ ਕਰ ਲਵਾਂ ਜਿਸ ਪਹਿਰਾਵੇ ਦੇ ਨਾਲ ਮੇਰਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਮਿਲਦਾ ਹੋਵੇ। ਹੁਣ ਇਸੇ ਬਿਰਤੀ ਵੀ ਪ੍ਰੇਮ ਵਾਲੀ ਹੈ ਜੀ। ਫਰੀਦਾ ਪਾਟ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਵੇਸੀ ਸਹੁ ਮਿਲੈ। ਬਾਬਾ ਫਰੀਦ ਜੀ, ਹਾਲਾਂਕਿ ਇਹਨਾਂ ਪੰਕਤੀਆਂ ਦੀ ਵਿਆਖਿਆ ਨੂੰ ਹੋਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਅੱਗੇ ਖੋਲਦੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਖੋਲਦੇ ਨੇ। ਬਾਬਾ ਫਰੀਦ ਜੀ ਦਾ ਮੈਂ ਜ਼ਿਕਰ ਕਰਦਾ ਪਿਆ ਉਹਨਾਂ ਦੀ ਗੁਰਬਾਣੀ ਦੇ ਵਿੱਚ ਸ਼ਖਸੀਅਤ ਦਾ ਕਿ ਕਿੰਨੀ ਪਿਆਰ ਵਾਲੀ ਰੱਬੀ ਰੂਹ ਹੋਵੇਗੀ। ਰੱਬੀ ਰੂਹ ਸਨ ਜਿਹੜੇ ਕਹਿੰਦੇ ਪਏ ਨੇ ਫਰੀਦਾ ਪਾਟ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਵੇਸੀ ਸਹੁ ਮਿਲੈ। ਐ ਦਾਤਾ ਮੈਂ ਉਹ ਵੇਸ ਬਣਾ ਲਵਾਂ, ਮੈਂ ਉਹ ਪਹਿਰਾਵਾ ਬਣਾ ਲਵਾਂ ਜਿਸ ਵੇਸ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਤੂੰ ਮੈਨੂੰ ਮਿਲ ਪਵੇਂ। ਜਿਨੀ ਵੇਸੀ ਸਹੁ ਮਿਲੈ, ਇਹਨੂੰ ਵੇਸੀ ਪੜ੍ਹਨਾ, ਵੇਸਾਂ ਦੇ ਨਾਲ, ਜਿਨੀ ਵੇਸੀ ਸਹੁ ਮਿਲੈ ਸੇਈ ਵੇਸ ਕਰਿਓ, ਮੈਂ ਉਹ ਪਹਿਰਾਵਾ ਪਹਿਨ ਲਵਾਂ ਜਿਸ ਪਹਿਰਾਵੇ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਤੂੰ ਰੀਝਦਾ ਹੋਵੇ।
ਕੀ ਪਤਾ ਲੋੜ ਹੁੰਦੀ ਹੈ।
ਹਾਲਾਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਨੂੰ ਹੋਰ ਖੋਲਿਆ, ਕਹਿੰਦੇ ਕਾਏ ਪਟੋਲਾ ਪਾੜਤੀ, ਕਹਿੰਦੇ ਕੋਈ ਲੋੜ ਨਹੀਂ ਏ ਕੱਪੜਾ ਪਾੜਨ ਦੀ, ਕੰਬਲੜੀ ਪਹਿਰੇ ਨਾਨਕ ਘਰ ਹੀ ਬੈਠਿਆਂ ਸਹੁ ਮਿਲਿਆ ਜੇ ਨੀਅਤ ਰਾਸ। ਜੇ ਨੀਅਤ ਚੰਗੀ ਹੋਵੇ ਘਰ ਬੈਠਿਆਂ ਅਕਾਲ ਪੁਰਖ ਵਾਹਿਗੁਰੂ ਮਿਲਦਾ। ਉਹ ਬਾਬਾ ਫ਼ਰੀਦ ਜੀ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਸ਼ਲੋਕਾਂ ਦੇ ਵਿੱਚ ਵੀ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜ਼ਿਕਰ ਆਇਆ ਹੈ। ਉਹਨਾਂ ਦੇ ਇੱਕ ਸੌ ਬਾਰਾਂ ਸ਼ਬਦ ਟੋਟਲ ਨੇ ਸ਼ਲੋਕਾਂ ਦੇ ਵਿੱਚ, ਔਰ ਮੈਂ ਉਹਨਾਂ ਸ਼ਲੋਕਾਂ ਦੀ ਗੱਲ ਕਰਦਾ ਪਿਆ। ਅਠਾਰਾਂ ਸ਼ਬਦ ਗੁਰੂ ਸਾਹਿਬਾਨਾਂ ਦੇ ਨੇ, ਜਿਨ੍ਹਾਂ ਦੇ ਵਿੱਚੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਸ਼ਲੋਕ ਨੇ, ਧੰਨ ਗੁਰੂ ਅਮਰਦਾਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਾਰ ਸ਼ਲੋਕ ਨੇ ਵਾਹਿਗੁਰੂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੰਜ ਸ਼ਲੋਕ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਸ਼ਲੋਕ ਹੈ, ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੱਠ ਸ਼ਲੋਕ ਨੇ। ਭਾਵ ਅਠਾਰਾਂ ਸ਼ਲੋਕ ਗੁਰੂ ਸਾਹਿਬਾਨਾਂ ਦੇ ਨੇ ਔਰ ਇੱਕ ਸੌ ਬਾਰਾਂ ਸ਼ਲੋਕ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ ਨੇ, ਔਰ ਟੋਟਲ ਇੱਕ ਸੌ ਤੀਹ ਸ਼ਲੋਕ ਜਿਹੜੇ ਨੇ ਉਹ ਬਾਬਾ ਸ਼ੇਖ ਫ਼ਰੀਦ ਜੀ ਦੇ ਸ਼ਲੋਕਾਂ ਦੇ ਸਿਰਲੇਖ ਹੇਠ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜੇ ਦਰਜ ਕੀਤੇ ਨੇ। ਹਾਲਾਂਕਿ ਤੀਜੀ ਉਦਾਸੀ ਦੇ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਬਾ ਫ਼ਰੀਦ ਬਾ ਭਾਵ ਸ਼ੇਖ ਬ੍ਰਹਮ ਨੂੰ ਜਾ ਕੇ ਮਿਲਦੇ ਨੇ, ਜਿਹੜੇ ਬਾਬਾ ਫ਼ਰੀਦ ਜੀ ਦੇ ਗਿਆਰ੍ਹਵੇਂ ਗੱਦੀ ਨਸ਼ੀਨ ਨੇ। ਉਹਨਾਂ ਕੋਲੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਬਾ ਫ਼ਰੀਦ ਜੀ ਦੀ ਬਾਣੀ ਸਾਰੀ ਇਕੱਤਰ ਕਰਦੇ ਨੇ ਔਰ ਬੜੇ ਪਿਆਰ ਦੇ ਨਾਲ ਪੜ੍ਹਦੇ ਨੇ, ਵਿਚਾਰਦੇ ਨੇ, ਔਰ ਜਿੱਥੇ ਜਿੱਥੇ ਲੋੜ ਪੈਂਦੀ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਫ਼ਰੀਦ ਜੀ ਦੀ ਬਾਣੀ ਨੂੰ ਖੋਲ੍ਹਣ ਦਾ ਯਤਨ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਸ਼ਬਦ ਨਾਲ ਐਡ ਕੀਤੇ, ਦਰਜ ਕੀਤੇ। ਹੁਣ ਜਿਵੇਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਕਿ ਬਾਬਾ ਫ਼ਰੀਦ ਜੀ ਕਹਿੰਦੇ ਨੇ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਣੀ ਨੂੰ ਆਪ ਪੜ੍ਹਿਆ ਬਾਬਾ ਫ਼ਰੀਦ ਜੀ ਨੂੰ ਔਰ ਉਹਨਾਂ ਦੇ ਨਾਲ ਸ਼ਬਦ ਉਚਾਰਨ ਕੀਤੇ, ਕਿਉਂਕਿ ਬਾਣੀ ਸਾਰੀ ਜਿਹੜੀ ਹੈ ਬਾਬਾ ਫ਼ਰੀਦ ਜੀ ਸ਼ੇਖ ਬ੍ਰਹਮ ਕੋਲੋਂ ਬਾਣੀ ਲੈਂਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ। ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਬਾਣੀ ਬਾਬਾ ਫ਼ਰੀਦ ਜੀ ਦੀ ਇਕੱਤਰ ਕੀਤੀ ਹੋਈ ਬਾਣੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਦਿੰਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ, ਗੁਰੂ ਅਮਰਦਾਸ ਪਾਤਸ਼ਾਹ ਗੁਰੂ ਰਾਮਦਾਸ, ਭਾਵ ਗੁਰੂ ਸਾਹਿਬਾਨ ਜਦੋਂ ਗੱਦੀ ਦਿੰਦੇ ਸਨ ਆਪਣੀ ਬਾਣੀ ਦੀ ਪੋਥੀ ਅੱਗੇ ਦੇ ਕੇ ਸਨ ਜਾਂਦੇ ਸਨ। ਔਰ ਗੁਰੂ ਸਾਹਿਬਾਨਾਂ ਨੇ ਇਸੇ ਕਰਕੇ ਬਾਬਾ ਫ਼ਰੀਦ ਜੀ ਦੀ ਬਾਣੀ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਸ਼ਲੋਕ ਵੀ ਦਰਜ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਲੋਕ ਵੀ ਦਰਜ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਲੋਕ ਵੀ ਦਰਜ ਨੇ ਕਿ ਮਤ ਕੋਈ ਟਪਲਾ ਖਾ ਜਾਈਏ, ਉਹਨਾਂ ਦੀ ਵਿਆਖਿਆ ਨੂੰ ਹੋਰ ਅੱਗੇ ਖੋਲ੍ਹਿਆ ਗਿਆ ਹੈ। ਬਾਬਾ ਫ਼ਰੀਦ ਜੀ ਦੇ ਸ਼ਲੋਕਾਂ ਨੂੰ ਹੋਰ ਖੋਲ੍ਹਣ ਵਾਸਤੇ ਇਹਨੂੰ ਕਹਿੰਦੇ ਸਹਿਜ ਪ੍ਰਣਾਲੀ, ਭਾਵ ਗੁਰਬਾਣੀ ਗੁਰਬਾਣੀ ਦੀ ਵਿਆਖਿਆ ਕਰਦੀ ਹੈ। ਜਿਵੇਂ ਇੱਕ ਮੈਂ ਉਦਾਹਰਨ ਦੇ ਤੌਰ ਤੇ ਬਾਬਾ ਫ਼ਰੀਦ ਜੀ ਦਾ ਇੱਕ ਬਚਨ ਆਉਂਦਾ ਹੈ, ਦਾਤੀ ਸਾਹਿਬ ਸੰਦੀਆਂ ਕਿਆ ਚੱਲਿਆ ਤਿਸ ਨਾਲ।
ਇੱਕ ਜਾਗੰਦੇ ਨਾ ਲਹਿਣ, ਇੱਕ ਨਾ ਸੁੱਤਿਆਂ ਦੇ ਉਠਾਲ। ਹੁਣ ਇਹ ਸ਼ਬਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਤੇ ਬਾਬਾ ਫਰੀਦ ਜੀ ਪਹਿਲਾਂ ਕਹਿੰਦੇ ਨੇ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਾਗੰਨ ਲਹਨ ਸੇ ਸਾਈਂ ਕੰਨੋਂ ਦਾਤ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਜਿਹੜੇ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ ਦਾਤ ਦਿੰਦਾ। ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਪਹਿਲੇ ਪਹਿਰੇ ਫੁੱਲ ਬਣਦਾ ਹੈ, ਅਖੀਰਲੀ ਰਾਤ ਰਹਿੰਦਿਆਂ ਅੰਮ੍ਰਿਤ ਵੇਲੇ ਉਹ ਫਲ ਬਣਦਾ ਜਦੋਂ ਕੋਈ ਉੱਠ ਕੇ ਬੰਦਗੀ ਕਰਦਾ। ਜੋ ਜਗੰਨ ਲਹਨ ਸੇ, ਜਿਹੜੇ ਜਾਗਦੇ ਨੇ, ਬਾਬਾ ਫਰੀਦ ਜੀ ਕਹਿੰਦੇ ਨੇ ਜੋ ਜਗੰਨ ਲਹਨ ਸੇ ਸਾਈਂ ਕੰਨੋਂ ਦਾਤ, ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਦਾਤਾਂ ਨਾਲ ਨਵਾਜਦਾ। ਹੁਣ ਇਹਨਾਂ ਨੂੰ ਹੋਰ ਖੋਲ੍ਹਣ ਵਾਸਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸ਼ਬਦ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਾਗੰਦੇ ਨਾ ਲਹਨ ਇੱਕ ਨਾ ਸੁੱਤਿਆਂ ਦੇ ਉਠਾਲ। ਜਦੋਂ ਅਕਾਲ ਪੁਰਖ ਵਾਹਿਗੁਰੂ ਤਰੁੱਠਦਾ ਹੈ ਨਾ, ਉਹ ਸੁੱਤਿਆਂ ਨੂੰ ਵੀ ਠਾਲ ਕੇ ਬੰਦਗੀ ਕਰਨ ਵਾਲੇ ਪਾਸੇ ਨੂੰ ਜੋੜ ਦਿੰਦਾ। ਵਿਕਾਰਾਂ ਨੀਂਦ ਤੋਂ ਜਿਹੜੇ ਸੁੱਤੇ ਹੁੰਦੇ ਨੇ ਉਹਨਾਂ ਨੂੰ ਵੀ ਜਗਾ ਦਿੰਦਾ। ਤੋ ਇਹ ਬਾਣੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਬਾ ਫਰੀਦ ਜੀ ਲੈਂਦੇ ਨੇ। ਔਰ ਜਦੋਂ ਹਾਲਾਂਕਿ ਮਕਾਲਫ ਨੇ ਵੀ ਇਹ ਜ਼ਿਕਰ ਕੀਤਾ ਹੈ ਸਿੱਖ ਰਿਲੀਜਨ ਦੇ ਵਿੱਚ ਕਿ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਉਚਾਰਦੇ ਨੇ, ਲਿਖਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖ ਰਹੇ ਨੇ, ਗੁਰੂ ਅਰਜਨ ਦੇਵ ਮਹਾਰਾਜ ਲਿਖਵਾ ਰਹੇ ਨੇ, ਉਦੋਂ ਇਹ ਬਾਣੀ, ਇਹ ਪੋਥੀਆਂ ਬਾਬਾ ਫਰੀਦ ਜੀ ਦੀਆਂ ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲ ਮੌਜੂਦ ਸਨ। ਔਰ ਉਹ ਜਿਹੜੀ ਬਾਣੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਸ ਉੱਪਰ ਮੋਹਰ ਲਾਈ, ਜਿਸ ਉੱਪਰ ਗੁਰੂ ਅਮਰਦਾਸ ਮਹਾਰਾਜ ਨੇ ਮੋਹਰ ਲਾਈ, ਉਹ ਬਾਬਾ ਫਰੀਦ ਜੀ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਹੈ।